ਪਿੰਡ ਤਲਵੰਡੀ ਸਾਬੋ ਐਡਰੈਸ ਹੈਗਾ ਜੀ ਇਹ ਲੇਲੇਵਾਲਾ ਰੋਡ ਤੇ ਨਾ ਕੋਈ ਵੱਜਦੀ ਭੂਤਾਂ ਵਾਲੀ ਕੋਠੀ। ਆਹ ਦੇਖੋ ਜੀ।
ਤੇ ਅੱਜ ਅਸੀਂ ਵੇਖਣ ਆਏ ਸੀ ਬਈ ਕਿ ਵਾਕਈ ਇੱਥੇ ਕੁਝ ਹੈਗਾ ਕਿ ਨਹੀਂ ਹੈਗਾ। ਤੇ ਦਿਨੇ ਤਾਂ ਕਹਿੰਦੇ ਇੱਥੇ ਨਾਰਮਲ ਹੀ ਹੈ।
ਦਿਨੇ ਦਾ ਨਾਰਮਲ। ਹਾਂਜੀ, ਆਹ ਦੇਖੋ, ਉਹ ਤਾਂ ਬਹਿ ਖੰਡਰ ਕੀਤੀ ਪਈ ਆ ਸਾਰੀ, ਦੇਖ ਲਾਹ ਕੇ ਲੈ ਗਏ ਲੋਕ ਜਿਹੜੇ।
ਤੁਸੀਂ ਵੇਖ ਸਕਦੇ ਹੋ ਕਿ ਬਈ ਕਿੰਨੇ ਸ਼ੌਂਕ ਨਾਲ ਬਣਾਈ ਹੈ ਕਿਸੇ ਨੇ। ਦੇਖੋ, ਆਹ ਰਸੋਈ ਤੁਹਾਨੂੰ ਦਿਖਾਉਂਦੇ ਆ। ਦੇਖੋ, ਸਭ ਕੁਝ ਬਣਿਆ ਹੋਇਆ ਬਈ, ਪੌੜੀਆਂ ਵੀ ਬਣੀਆਂ ਹੋਈਆਂ, ਬਹੁਤ ਵਧੀਆ। ਇਹ ਡਬਲ ਮੰਜ਼ਿਲ ਦੀ ਕੋਠੀ ਹੈ। ਦੇਖੋ, ਲੋਕ ਲੈ ਕੇ
ਕਿਚਨ ਬਣੀ ਹੋਈ ਹੈ ਨਾ, ਆਹ ਦੇਖੋ।
ਇੱਥੇ ਬਾਰੀਆਂ ਬੂਰੀਆਂ ਲੱਗੀਆਂ ਸੀ, ਲੋਕ ਪੱਟ ਕੇ ਲੈ ਗਏ, ਬੂਟੇ ਵੀ ਪੱਟ ਕੇ ਲੈ ਗਏ।
ਬਣਾਈ ਤਾਂ ਬਹੁਤ ਤਰੀਕੇ ਨਾਲ, ਬਹੁਤ ਵਧੀਆ ਬਣਾਈ ਆ, ਪਰ ਇਹ ਵੀ ਲੋਕ ਆ ਜਿਹੜੇ ਨਸ਼ੇੜੀ ਹੈਗੇ, ਨਸ਼ੇੜੀ ਪੱਟ ਕੇ ਲੈ ਗਏ ਇਹ ਜਿਹਾ ਕੁਛ ਸਾਰਾ ਕੁਛ। ਆਹ ਦੇਖੋ, ਵਧੀਆ ਡਬਲ ਸਟੋਰੀ ਬਣੀ ਹੋਈ ਹੈ ਇਹ। ਆਹ ਦੇਖੋ ਜੀ, ਜਿਹੜੇ ਜਿਹੜੇ ਦੇਖਣ ਆਉਂਦੇ ਹੈਗੇ ਆਪਦੇ ਨਾਂ ਵੀ ਲਿਖ ਕੇ ਜਾਂਦੇ ਆ ਇੱਥੇ। ਦੇਖੋ, ਇਹ ਆ ਭੂਤਾਂ ਵਾਲੀ ਕੋਠੀ, ਪਰ ਹੁਣ ਤਾਂ ਨਸ਼ੇੜੀਆਂ ਦਾ ਅੱਡਾ ਬਣ ਗਿਆ ਜੀ ਇਹ। ਆਹ ਦੇਖੋ, ਆਹ ਪਏ ਚਮਚੇ ਦੇਖੋ। ਵਾਹ, ਭੂਤ ਦਾ ਕਿਹੜੇ, ਹੁਣ ਤਾਂ ਨਸ਼ੇੜੀ ਰਹਿ ਗਏ। ਚੋ ਦੇਖੋ, ਟੀਕੇ ਪਏ, ਪੰਨੀਆਂ ਪਈਆਂ, ਦੇਖੋ ਜੀ।
ਉੱਪਰ ਕੀ ਹੈ? ਉੱਪਰ ਕੀ ਹੈ?
ਆਹ ਦੇਖੋ, ਆਹ ਟੀਕੇ ਪਏ ਦੇਖੋ, ਪੰਨੀਆਂ ਪਈਆਂ ਦੇਖ ਲਓ ਜੀ। ਇਹ ਨਸ਼ੇੜੀਆਂ ਦਾ ਅੱਡਾ ਬਣ ਗਿਆ ਹੁਣ ਇਹ ਭੂਤਾਂ ਵਾਲੀ ਕੋਠੀ। ਤੇ ਨਸ਼ੇੜੀ ਤੇ ਰਾਤ ਨੂੰ ਕਹਿੰਦੇ ਭੂਤ ਇੱਥੇ ਰਹਿੰਦੇ ਹੈਗੇ, ਪਰ ਨਹੀਂ।
ਆ ਦੇਖੋ, ਲਿਖਿਆ ਵੀ ਹੈ ਕਿਸੇ ਨੇ।
ਹਾਂਜੀ, ਆਹ ਦੇਖੋ, ਭੂਤਾਂ ਵਾਲੀ ਕੋਠੀ।
ਇੱਥੇ ਕੋਈ ਪਾਗਲ ਪੂਗਲ ਰਹਿੰਦਾ ਕਿ ਕੱਪੜੇ
ਪਤਾ ਨਹੀਂ, ਕੋਈ ਨਾ ਕੋਈ ਤਾਂ ਰਹਿੰਦਾ ਹੀ ਹੋਊਗਾ ਇੱਥੇ।
ਇੱਥੇ ਕੋਈ ਰਾਤ ਨਹੀਂ ਰਹਿ ਸਕਦਾ।
ਜ਼ਿਆਦਾ ਨਸ਼ੇੜੀ ਆ ਬਾਈ ਯਾਰ, ਰਾਤ ਨਹੀਂ ਰਹਿ ਸਕਦਾ ਕਹਿੰਦੇ ਇੱਥੇ ਕੋਈ।
ਉਹ ਦੇਖੋ ਜੀ, ਚੌਂਕਾ ਉੱਜੜ ਗਿਆ ਘਰ ਤੇ ਘਾਹ ਹੋ ਗਿਆ।
ਆਹ ਦੇਖੋ।
ਬਹੁਤ ਹੀ ਸ਼ੌਂਕ ਨਾਲ ਬਣਾਈ ਸੀ ਕਿਸੇ ਨੇ।
ਕਾ
ਇੱਧਰ ਵੀ ਦਿਖਾ ਦਿਓ।
ਦੇਖੋ ਜੀ, ਡਿਜ਼ਾਈਨ ਤਾਂ ਬਹੁਤ ਬਣਿਆ, ਵਧੀਆ ਬਣਿਆ ਹੋਇਆ ਇਹਦਾ। ਦੇਖੋ, ਆਹ ਫਰੰਟ ਆ ਗਿਆ।
ਇੱਧਰ ਦੇਖੋ, ਆ ਜਿਹੜੇ ਪਹਿਲਾਂ ਲੋਕ ਆਏ ਸੀ ਉਹਨਾਂ ਨੇ ਲਿਖਿਆ, ਗੱਗੀ ਤੇ ਗੀਤਾ ਕੋਠੀ ਦੇਖਣ ਬੱਲੋਂ ਤੋਂ ਆਏ।
ਹਾਂ ਜੀ, ਆਹ ਦੇਖੋ ਲੈ, ਪਿੰਡ ਬੱਲੋਂ ਤੋਂ ਆਏ। ਹਾਂ ਜੀ, ਆਹ ਦੇਖੋ,
ਤੇ ਕੁਛ ਹੋਊਗਾ ਇੱਥੇ, ਚਲੋ ਜਿਵੇਂ ਵੀ ਸਾਨੂੰ ਪਤਾ ਲੱਗਦਾ ਤੇ ਅਸੀਂ ਤੁਹਾਨੂੰ ਇਨਫੋਰਮੇਸ਼ਨ ਸ਼ੇਅਰ ਕਰਾਂਗੇ ਜ਼ਰੂਰ।
ਦੱਸਾਂਗੇ। ਦੇਖੋ, ਬਾਹਰ ਦੀਆਂ ਕੰਧਾਂ ਡਿੱਗ ਪਈਆਂ ਇਹਦੀਆਂ।
ਲੋਕ ਨਾਮ ਤੋਂ ਲਿਖ ਕੇ ਜਾਂਦੇ ਇੱਥੇ।
ਬਸ ਵੀ ਦੇਖਣ ਆਏ ਆਂਗੇ ਉਹ।
ਤੇ ਇੱਕ ਹੈਰਾਨੀ ਦੀ ਗੱਲ ਇਹ ਆ ਕਿ ਬਾਈ ਜਦੋਂ ਅਸੀਂ ਆਏ ਹਾਂ ਦੇਖਣ, ਇੱਥੇ 4-5 ਮੁੰਡੇ ਪਹਿਲਾਂ ਵੀ ਦੇਖਣ ਆਏ ਸੀ, ਪਤਾ ਨਹੀਂ ਕਿਹੜੇ ਸ਼ਹਿਰ ਤੋਂ ਸੀ, ਉਹ ਸਪੈਸ਼ਲ ਕੋਠੀ ਦੇਖਣ ਆਏ ਸੀ।
ਹਾਂ ਹਾਂ, ਅਸੀਂ ਪੁੱਛਿਆ ਵੀ, ਕਹਿੰਦੇ ਪੁੱਛਿਆ ਵੀ ਸਾਨੂੰ, ਕਹਿੰਦੇ ਵੀ ਬਾਹਰੋਂ ਆ ਅਸੀਂ। ਬੜੀ ਦੂਰੋਂ ਦੂਰੋਂ ਆਉਂਦੇ ਆ ਲੋਕ ਦੇਖਣ।
ਹਾਂ, ਬਾਕੀ ਸਾਨੂੰ ਕੁਝ ਲੱਗਿਆ ਨਹੀਂ ਇੱਦਾਂ ਦਾ ਇੱਥੇ ਕੋਈ ਨੈਗੇਟਿਵਿਟੀ ਹੋਵੇ।